ਅੱਜ ਸਮੂਹ ਜਥੇਬੰਦੀਆਂ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਐਸਪੀ ਬਾਹੀਆ ਜੀ ਨੂੰ। ਮਸਲਾ ਇਹ ਸੀਗਾ ਕਿ ਪਿਛਲੇ ਦਿਨੀ ਬੇਗਮਪੁਰਾ ਟਾਈਗਰ ਫੋਰਸ ਦੇ ਕੌਮੀ ਚੇਅਰਮੈਨ ਬਿੱਲਾ ਦਿਓਵਾਲ ਜੀ, ਉਹਨਾਂ ਦੇ ਵੱਡੇ ਪੁੱਤਰ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਸ ਸਬੰਧ ਵਿੱਚ ਇਹ ਜਿਹੜਾ ਮੰਗ ਪੱਤਰ ਦਿੱਤਾ ਗਿਆ ਔਰ ਐਸਪੀ ਬਾਹੀਆ ਜੀ ਨੇ ਜੋ ਆਪਣੇ ਸੀਨੀਅਰ ਅਧਿਕਾਰੀਆਂ ਦੇ ਧਿਆਨ ਵਿੱਚ ਵੀ ਲਿਆਤਾ ਔਰ ਮਾਨਯੋਗ ਡਿਪਟੀ ਸਾਹਿਬ ਨੂੰ ਵੀ ਉਹਨਾਂ ਨੇ ਇਹ ਗੱਲ ਕਹਿਤੀ ਕਿ ਇਹ ਜਿਹੜਾ ਮਸਲਾ ਹੈ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਜਿਹੜੇ ਵੀ ਇਹ ਦੋਸ਼ੀਆਂ ਨੇ ਜੋ ਬਿੱਲਾ ਦਿਓਵਾਲ ਜੀ ਦੇ ਬੇਟੇ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਜਲਦ ਤੋਂ ਜਲਦ ਡੱਕਿਆ ਜਾਵੇ। ਔਰ ਸਮੂਹ ਜਥੇਬੰਦੀਆਂ ਨੇ ਵੀ ਉਹਨਾਂ ਤੋਂ ਇਹ ਮੰਗ ਕੀਤੀ ਕਿ ਇਹ ਜਿਹੜੀ ਹਰਕਤ ਕੀਤੀ ਆ, ਇਹ ਬਹੁਤ ਘਿਨਾਉਣੀ ਹਰਕਤ ਆ, ਕਿਉਂਕਿ ਆਏ ਦਿਨ ਸਮਾਜ ਦੇ ਜਿਹੜੇ ਰੁਕੇ ਹੋਏ ਕੰਮ ਆ, ਉਹ ਜਿਹੜੇ ਇਹ ਜਥੇਬੰਦੀਆਂ ਦੇ ਮੋਹਰੀ ਜਿਹੜੇ ਹੁੰਦੇ ਆ, ਉਹ ਕੰਮ ਕਰਵਾਉਂਦੇ ਨੇ। ਜੇਕਰ ਇਹੋ ਜਿਹੀਆਂ ਘਟਨਾਵਾਂ ਵਾਪਰਨਗੀਆਂ ਤੇ ਆਉਣ ਵਾਲਾ ਜਿਹੜਾ ਮਾਹੌਲ ਆ, ਉਹ ਹੋਰ ਵੀ ਇੱਕ ਤਰ੍ਹਾਂ ਦਾ ਖਰਾਬ ਹੋਏਗਾ, ਜੇਕਰ ਇਹੋ ਜਿਹੀਆਂ ਘਟਨਾਵਾਂ ਵਾਪਰਨਗੀਆਂ। ਔਰ ਬਾਹੀਆ ਜੀ ਨੇ ਇਹ ਸਖਤ ਸ਼ਬਦਾਂ ਵਿੱਚ ਇਹ ਗੱਲ ਕਹੀ ਆ ਕਿ ਅਸੀਂ ਇਹੋ ਜਿਹੀਆਂ ਘਟਨਾਵਾਂ ਨਹੀਂ ਵਾਪਰਨ ਦੇਵਾਂਗੇ ਔਰ ਦੋਸ਼ੀਆਂ ਨੂੰ ਜਲਦ ਤੋਂ ਜਲਦ ਅਰੈਸਟ ਕਰਕੇ ਅਸੀਂ ਜੇਲ੍ਹ ਦੇ ਵਿੱਚ ਡੱਕਾਂਗੇ।
ਇਸ ਸੰਬੰਧ ਵਿੱਚ ਦਰਖਾਸਤ ਦਿੱਤੀ ਸੀ, ਨਸਰਾਲਾ ਚੌਂਕ ਵੀ ਦਿੱਤੀ ਸੀ ਜੀ?
ਹਾਂਜੀ, ਨਸਰਾਲਾ ਚੌਂਕੀ ਦੇ ਵਿੱਚ ਦਿੱਤੀ ਸੀ।
ਕੀ ਗੱਲ ਤੁਹਾਨੂੰ ਇੱਥੇ ਆਉਣਾ ਪੈ ਗਿਆ? ਉੱਥੇ ਕੀ ਗੱਲ, ਉੱਥੇ ਕਾਰਵਾਈ ਕਿਉਂ ਨਹੀਂ ਹੋਈ?
ਉੱਥੇ ਤਸੱਲੀ ਬਖਸ਼ ਕਾਰਵਾਈ ਨਹੀਂ ਹੋਈ ਸੀ। ਉਸ ਤੋਂ ਬਾਅਦ ਹੀ ਸਮੂਹ ਜਥੇਬੰਦੀਆਂ ਨੇ ਜੋ ਐਸਐਸਪੀ ਸਾਹਿਬ ਦਾ ਰੁਖ ਕੀਤਾ।
ਠੀਕ ਹੈ ਜੀ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ। ਔਰ ਸਾਡੇ ਜਿਹੜੇ ਬੇਗਮਪੁਰਾ ਟਾਈਗਰ ਫੋਰਸ ਦੇ ਬਹੁਤ ਸੀਨੀਅਰ ਆਗੂ ਬਿੱਲਾ ਦਿਓਵਾਲ ਜੀ, ਉਹਨਾਂ ਦੇ ਬੇਟੇ ਨੂੰ ਜਿਹੜੀ ਅਗਵਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਬਹੁਤ ਇੱਕ ਨਿੰਦਣਯੋਗ ਘਟਨਾ ਹੈ। ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੈਗੀਆਂ, ਉਸ ਦੇ ਨਾਲ ਸਾਡੇ ਸਮਾਜ ਦੇ ਵਿੱਚ ਜਿਹੜਾ ਹੈਗਾ ਉਹ ਰੋਸ ਦੀ ਲਹਿਰ ਫੈਲਦੀ ਆ। ਜੇ ਇਹੋ ਜਿਹੀਆਂ ਘਟਨਾਵਾਂ ਨੂੰ ਤੁਰੰਤ ਕਾਬੂ ਨਾ ਕੀਤਾ ਗਿਆ ਤਾਂ ਇਸ ਦੇ ਜਿਹੜੇ ਗੰਭੀਰ ਸਿੱਟੇ ਭੁਗਤਣੇ ਪੈ ਸਕਦੇ ਆ। ਔਰ ਅੱਜ ਅਸੀਂ ਇਸ ਰੋਸ ਦੇ ਵਿੱਚ ਮਾਨਯੋਗ SPD ਬਾਹੀਆ ਸਾਹਿਬ ਨੂੰ ਮਿਲੇ ਸੀ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਇਹ ਜਿਹੜੀ ਘਟਨਾ ਹੋਈ ਹੈ, ਉਸ ਉੱਤੇ ਤੁਰੰਤ ਜਿਹੜੀ ਹੈਗੀ ਆ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ। ਅਗਰ ਜੇ ਇਹ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਜਿਹੜਾ ਹੈਗਾ ਇਸ ਦਾ ਜਿਹੜਾ ਅੱਗੇ ਚੱਲ ਕੇ ਇਸ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਸਾਡੇ ਸਮਾਜ ਦੀ ਅੱਗੇ ਹੋ ਕੇ ਲੜਾਈ ਲੜਦੇ ਆ ਔਰ ਉਹਨਾਂ ਦੇ ਬੱਚੇ ਹੀ ਜੇ ਮਹਿਫੂਜ਼ ਨਹੀਂ ਰਹਿਣਗੇ ਤਾਂ ਫਿਰ ਉਸ ਦੇ ਨਾਲ ਜਿਹੜਾ ਬਾਕੀ ਸਮਾਜ ਦੇ ਉੱਤੇ ਕੀ ਅਸਰ ਪਊਗਾ, ਇੱਕ ਆਮ ਜਨਤਾ ਦੇ ਉੱਤੇ ਕੀ ਅਸਰ ਪਊਗਾ। ਸੋ ਪ੍ਰਸ਼ਾਸਨ ਅੱਗੇ ਬੇਨਤੀ ਆ, ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਆ ਕਿ ਜਿਹੜੇ ਸਾਡੇ ਨੈਸ਼ਨਲ ਲੀਡਰ ਆ, ਕੌਮੀ ਲੀਡਰ ਆ ਔਰ ਜਿਹੜੇ ਦਲਿਤ ਸਮਾਜ ਦੀਆਂ ਨੁਮਾਇੰਦਗੀਆਂ ਕਰਦੇ ਲੋਕ ਸਾਡੇ ਜਿਹੜੇ ਹੈਗੇ ਆ, ਉਹਨਾਂ ਨੂੰ ਉਹਨਾਂ ਦੀ ਸੁਰੱਖਿਆ ਜਿਹੜੀ ਹੈਗੀ ਆ ਔਰ ਉਹਨਾਂ ਦੇ ਪਰਿਵਾਰਾਂ ਦੀ ਸੁਰੱਖਿਆ ਜਿਹੜੀ ਆ ਉਹ ਯਕੀਨੀ ਬਣਾਈ ਜਾਵੇ। ਇਸ ਕਰਕੇ ਜਿਹੜਾ ਹੈਗਾ ਜਿਹੜਾ ਸਾਡਾ ਸਮਾਜ ਆ ਜਿਹੜਾ ਪਹਿਲਾਂ ਤੋਂ ਉਸ ਅਸੀਂ ਸਾਰੇ ਇਕਜੁੱਟ ਹੋ ਕੇ ਅੱਜ ਜਿਹੜੇ ਹੈ ਇਕੱਠੇ ਹੋ ਕੇ ਚੱਲ ਰਹੇ ਆ। ਔਰ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਦਾ ਪਤਾ ਆ ਕਿ ਇਹ ਜਿਹੜੇ ਹੈਗੇ ਆ ਸਾਰੇ ਇਕੱਠੇ, ਕੋਈ ਟੁੱਟਿਆ ਨਹੀਂ ਸਾਡੇ ਨਾਲੋਂ। ਸਾਰੀਆਂ ਜਥੇਬੰਦੀਆਂ ਦੇ ਆਗੂ ਜਿਹੜੇ ਆ ਉਹ ਸਾਡੇ ਨਾਲ ਜਿਹੜੀ ਉਹਨਾਂ ਦੀ ਵਿਚਾਰਧਾਰਾ ਮਿਲਦੀ ਆ। ਸਾਡਾ ਕੋਈ ਦੁਸ਼ਮਣ ਨਹੀਂ ਹੈਗਾ, ਸਾਡਾ ਕਿਸੇ ਦੇ ਨਾਲ ਸਾਡਾ ਕੋਈ ਬੈਰ ਵਿਰੋਧ ਨਹੀਂ ਹੈਗਾ। ਇਹ ਮੈਂ CID ਨੂੰ ਵੀ ਇਹ ਦੱਸਣਾ ਚਾਹੁੰਦਾ, ਇੰਟੈਲੀਜੈਂਸ ਨੂੰ ਵੀ ਦੱਸਣਾ ਚਾਹੁੰਦਾ ਕਿ ਸ਼ਾਇਦ ਸਾਡੇ ਦਿਮਾਗ ਦੇ ਵਿੱਚ ਇਹ ਕਿਤੇ ਗੱਲ ਹੋਊਗੀ ਕਿ ਇਹ ਜਿਹੜੇ ਲੋਕ ਆ ਟੁੱਟੇ ਹੋ ਆ, ਬਿਖਰੇ ਹੋ ਆ। ਅਸੀਂ ਸਾਰੇ ਇਕੱਠੇ ਆ, ਅਸੀਂ ਅੱਧੇ ਬੋਲ ਦੇ ਉੱਤੇ ਇਕੱਠੇ ਹੋਣ ਵਾਲੇ ਲੋਕ ਆ। ਜਦੋਂ ਕਿਤੇ ਸਾਨੂੰ ਸਾਡੇ ਜਿਹੜੇ ਸਮਾਜ ਦੇ ਆਗੂ ਆ ਉਹ ਸਾਨੂੰ ਮੈਸੇਜ ਲਾਉਣਗੇ, ਅਸੀਂ 1 ਸੈਕਿੰਡ ਤੋਂ ਪਹਿਲਾਂ 108 ਵਾਲੀ ਸਰਵਿਸ ਦੇਵਾਂਗੇ। ਇਹਨਾਂ ਗੱਲਾਂ ਦੇ ਨਾਲ ਡਾਕਟਰ ਅਜੇ ਮੱਲ, ਬੇਗਮਪੁਰਾ ਟਾਈਗਰ ਫੋਰਸ ਦੇ ਜਿਹੜੇ ਸਾਡੇ ਆਗੂ ਆ, ਉਹਨਾਂ ਦਾ ਜਿਹੜੇ ਅੱਜ ਸਾਡੇ ਨਾਲ ਸਾਰੇ ਆਏ ਆ, ਔਰ ਮੈਂ ਆਪਣੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਸਾਡੇ ਸਾਰੇ ਸੀਨੀਅਰ ਆਗੂ ਵੀ ਨਾਲ ਪਹੁੰਚੇ, ਮੈਂ ਉਹਨਾਂ ਦਾ ਵੀ ਇੱਥੇ ਆਇਆ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀਆਂ ਸਮੇਂ ਸਿਰ ਹਾਜ਼ਰੀਆਂ ਲਵਾ ਕੇ ਸਾਡੇ ਭਰਾਵਾਂ ਦੀ ਹੌਸਲਾ ਅਫਜ਼ਾਈ ਕੀਤੀ ਆ। ਜੈ ਗੁਰਦੇਵ, ਧੰਨ ਗੁਰਦੇਵ।
An excellent coaching point in IELTS and spoken English. Also expert in study and visitor visa. Government approved. SS Group, Session Chowk, Hoshiarpur.